ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਚੈਨਲ ਸਬਸਕ੍ਰਾਈਬ ਕਰਨ ਵਾਸਤੇ ਐਡਵਾਂਸ ਬੇਨਤੀ ਕੀਤੀ ਜਾਂਦੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਦੀ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ, ਉਹ ਹੈ ਹੈਲਥ ਬੈਨੀਫਿਟਸ ਆਫ ਸੱਤੂ। ਸੱਤੂ ਤੋਂ ਪੁਰਾਣੇ ਬਜ਼ੁਰਗ ਆਪਣੇ ਪੂਰੀ ਚੰਗੀ ਤਰ੍ਹਾਂ ਜਾਣੂ ਹੈ, ਉਹ ਇਹਨਾਂ ਦਾ ਯੂਜ਼ ਵੀ ਕਰਦੇ ਰਹੇ ਆ, ਪਰ ਜਿਹੜੀ ਅੱਜ ਦੀ ਨਵੀਂ ਪਨੀਰੀ ਹੈ, ਨਿਊ ਜਨਰੇਸ਼ਨ ਹੈ, ਇਹ ਇਹਦੀ ਵਰਤੋਂ ਘੱਟ ਕਰਦੀ ਹੈ। ਹੈਲਥ ਬੈਨੀਫਿਟਸ ਇਹਦੇ ਬਹੁਤ ਜ਼ਿਆਦਾ। ਆਓ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ ਕਿੱਥੇ ਕਿੱਥੇ ਕੀ ਕੀ ਬੈਨੀਫਿਟ ਹੈ। ਗਰਮੀਆਂ ਦੇ ਮੌਸਮ ਵਿੱਚ ਇਹ ਇੱਕ ਅਜਿਹਾ ਡਰਿੰਕ ਹੈ ਜਿਹਦੀ ਆਪਾਂ ਅਕਸਰ ਤਲਾਸ਼ ਕਰਦੇ ਹਾਂ, ਜਿਹੜਾ ਸਾਡੇ ਸਰੀਰ ਨੂੰ ਰੀਹਾਈਡਰੇਟ ਕਰੇ ਅਤੇ ਨਾਲ ਹੀ ਸਰੀਰ ਨੂੰ ਤੁਰੰਤ ਐਨਰਜੀ ਵੀ ਦੇਵੇ ਅਤੇ ਸਿਹਤ ਵਾਸਤੇ ਉਹ ਮੁਫੀਦ ਹੋਵੇ, ਕੋਈ ਸਾਈਡ ਇਫੈਕਟ ਨਾ ਹੋਵੇ ਉਹਦਾ। ਕੋਈ ਇਹਦੇ ਵਿੱਚ ਪ੍ਰੀਜ਼ਰਵੇਟਿਵ ਵਗੈਰਾ ਨਹੀਂ ਪਾਉਣਾ ਪੈਂਦਾ, ਸਿੰਪਲ ਇਹ ਆਪਾਂ ਘਰੇ ਤਿਆਰ ਕਰ ਸਕਦੇ ਹਾਂ। ਇਹਨੂੰ ਆਪਾਂ ਦੇਸੀ ਪ੍ਰੋਟੀਨ ਸ਼ੇਕ ਵਾਂਗ ਵਰਤ ਸਕਦੇ ਹਾਂ। ਇੰਨਾ ਹੀ ਨਹੀਂ, ਜੇਕਰ ਤੁਸੀਂ ਇਹਨੂੰ ਕੜਾਕੇ ਦੀ ਗਰਮੀ 'ਚ ਡੀਹਾਈਡਰੇਟ ਮਹਿਸੂਸ ਕਰ ਰਹੇ ਹੋ ਤਾਂ ਤੁਹਾਨੂੰ ਜਿਹੜਾ ਇਹਦਾ ਸੱਤੂ ਦਾ ਸ਼ਰਬਤ ਜਾਂ ਸੱਤੂ ਦਾ ਜਿਹੜਾ ਸ਼ੇਕ, ਜਿਹੜਾ ਕਿ ਤੁਸੀਂ ਆਪ ਹੀ ਘਰ ਦੇ ਵਿੱਚ ਰਸੋਈ ਦੇ ਵਿੱਚ ਤਿਆਰ ਕਰ ਸਕਦੇ ਹੋ, ਇਹ ਮਿਲ ਜਾਵੇ ਤਾਂ ਤੁਹਾਨੂੰ ਤੁਰੰਤ ਇਹਦਾ ਬੈਨੀਫਿਟ ਮਿਲੇਗਾ। ਵੈਸੇ ਤਾਂ ਜਿਹੜਾ ਹੈਗਾ ਜਨਮ ਭੋਏ ਬਿਹਾਰ ਦਾ ਇੱਕ ਦੇਸੀ ਡਰਿੰਕ ਹੈ, ਉੱਥੋਂ ਇਹ ਭਾਰਤ ਦੇ ਵਿੱਚ ਹੌਲੀ ਹੌਲੀ ਬਾਕੀ ਹਿੱਸਿਆਂ ਦੇ ਵਿੱਚ ਇਹ ਫੈਲਿਆ। ਇਸ ਦਾ ਠੰਡਾ ਠੰਡਾ ਸ਼ਰਬਤ ਹਰ ਕੋਈ ਪਸੰਦ ਕਰਦਾ, ਖਾਸ ਕਰਕੇ ਗਰਮੀਆਂ ਦੇ ਮੌਸਮ ਦੇ ਵਿੱਚ। ਅਤੇ ਹੈਲਥ ਦੇ ਅਨੁਸਾਰ ਇਹਦਾ ਜਿਹੜਾ ਹੈਗਾ ਬੈਨੀਫਿਟ, ਕਿਉਂਕਿ ਇਹਦੇ ਵਿੱਚ iron, sodium, fibre, manganese, protein, magnesium ਬਹੁਤ ਭਰਪੂਰ। ਇਸ ਨੂੰ ਜੇਕਰ ਪਾਣੀ ਵਿੱਚ ਥੋੜ੍ਹਾ ਜਿਹਾ ਸੇਂਧਾ ਨਮਕ ਜਾਂ ਕਾਲਾ ਨਮਕ ਅਤੇ ਨਾਲ ਲੈਮਨ, ਨਿੰਬੂ ਦਾ ਰਸ ਮਿਲਾ ਕੇ ਪੀਤਾ ਜਾਵੇ ਤਾਂ ਇਹ ਤੁਰੰਤ ਐਨਰਜੀ ਦਿੰਦਾ ਅਤੇ ਸਰੀਰ ਨੂੰ ਹਾਈਡਰੇਟ ਕਰਦਾ। ਤਾਂ ਆਓ ਆਪਾਂ ਜਾਣੀਏ ਗਰਮੀਆਂ ਵਿੱਚ ਸੱਤੂ ਪੀਣ ਦੇ ਕੀ ਕੀ ਫਾਇਦੇ ਹਨ। ਪਹਿਲਾ ਫਾਇਦਾ ਇਹਦਾ ਹੈਗਾ ਸਰੀਰ ਨੂੰ ਠੰਡਾ ਰੱਖਦਾ। ਗਰਮੀਆਂ ਦੇ ਵਿੱਚ ਕਿਉਂਕਿ ਆਪਣੇ ਵਿੱਚ ਪਾਣੀ ਦੀ ਕਮੀ ਵੀ ਆ ਜਾਂਦੀ ਹੈ ਅਤੇ ਨਾਲ ਆਪਣਾ ਜਿਹੜਾ ਹੈਗਾ ਸਰੀਰ ਬੜਾ ਗਰਮੀ ਮੰਨਦਾ, ਅਤੇ ਸਰੀਰ ਨੂੰ ਠੰਡਾ ਰੱਖਣ ਦੇ ਵਿੱਚ ਸੱਤੂ ਦਾ ਸੇਵਨ ਹੈ ਜਿਹੜਾ ਬਹੁਤ ਜ਼ਰੂਰੀ ਹੈ। ਗਰਮੀ ਤੋਂ ਬਚਣ ਦੇ ਲਈ ਸੱਤੂ ਦਾ ਸੇਵਨ ਆਪਾਂ ਨੂੰ ਰੋਜ਼ਾਨਾ ਰੂਟੀਨ ਦੇ ਵਿੱਚ ਕਰਨਾ ਚਾਹੀਦਾ। ਨਾਲ ਹੀ ਇਹ ਆਪਾਂ ਨੂੰ ਡਾਇਬਟੀਜ਼ ਤੋਂ ਵੀ ਬਚਾਉਂਦਾ। ਡਾਇਬਟੀਜ਼ ਦੇ ਵਿੱਚ ਇਹ ਬਹੁਤ ਲਾਭਦਾਇਕ ਹੈ। ਗਰਮੀਆਂ ਦੇ ਮੌਸਮ ਦੇ ਵਿੱਚ ਆਪਾਂ ਚਣੇ ਜਾਂ ਜੌਂ ਦਾ ਬਣਿਆ ਹੋਇਆ ਸੱਤੂ ਡਾਈਟ ਦੇ ਵਿੱਚ ਸ਼ਾਮਲ ਕਰ ਸਕਦੇ ਹਾਂ, ਜਿਹੜਾ ਕਿ ਡਾਇਬਟੀਜ਼, ਸ਼ੂਗਰ ਜਾਂ ਮਧੂਮੇਹ ਕਹਿ ਦਿੰਦੇ ਆ, ਇਹਨਾਂ ਦੇ ਵਿੱਚ ਬਹੁਤ ਫਾਇਦੇਮੰਦ ਹੈ। ਤੁਸੀਂ ਇਹਦੇ ਵਿੱਚ ਖੰਡ ਦੀ ਬਜਾਏ ਨਮਕ ਮਿਲਾ ਕੇ ਇਸ ਦਾ ਸੇਵਨ ਕਰਨਾ। ਐਨਰਜੀ ਨੂੰ ਬੂਸਟ ਕਰਦਾ। ਜੇਕਰ ਸਰੀਰ ਨੂੰ ਤੁਰੰਤ ਐਨਰਜੀ ਦੀ ਲੋੜ ਹੋਵੇ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਹੈ, ਤਾਂ ਸੱਤੂ ਦਾ ਸ਼ਰਬਤ ਬਣਾ ਕੇ ਪੀਣਾ ਚੰਗਾ ਹੈ। ਸੱਤੂ ਦਾ ਸ਼ਰਬਤ ਤੁਰੰਤ ਐਨਰਜੀ ਪ੍ਰਦਾਨ ਕਰਦਾ। ਜੇਕਰ ਤੁਸੀਂ ਕੜਕਦੀ ਧੁੱਪ ਅਤੇ ਪਸੀਨੇ ਕਾਰਨ ਥਕਾਵਟ ਮਹਿਸੂਸ ਕਰ ਰਹੇ ਹੋ ਤਾਂ ਸੱਤੂ ਦਾ ਸੇਵਨ ਕਰੋ। ਹੁੰਦਾ ਕਿ ਜਦੋਂ ਪਸੀਨਾ ਆਉਂਦਾ ਤਾਂ ਉਹਦੇ ਨਾਲ ਆਪਣੇ ਜਿਹੜੇ ਬੋਡੀ ਦੇ ਵਿੱਚੋਂ ਮਿਨਰਲ ਵਗੈਰਾ ਨਿਕਲ ਜਾਂਦੇ ਆ, ਤਾਂ ਉਹਦੇ ਕਰਕੇ ਆਪਣਾ ਸਰੀਰ ਆ ਜਿਹੜਾ ਥਕਾਵਟ ਮੰਨਦਾ। ਓਬੈਸਿਟੀ ਤੋਂ ਛੁਟਕਾਰਾ ਪਾਉਂਦਾ, ਮੋਟਾਪੇ ਦੇ ਵਿੱਚ ਇਹ ਬਹੁਤ ਵਧੀਆ ਕੰਮ ਕਰਦਾ। ਸੱਤੂ ਜਿਹੜਾ ਫਾਈਬਰ ਦੇ ਨਾਲ ਭਰਪੂਰ ਹੁੰਦਾ, ਜੋ ਕਿ ਪੇਟ ਨੂੰ ਲੰਬੇ ਸਮੇਂ ਤੱਕ ਭਰਿਆ ਭਰਿਆ ਰੱਖਦਾ, ਜਿਸ ਕਾਰਨ ਭੁੱਖ ਨਹੀਂ ਲੱਗਦੀ ਅਤੇ ਬੰਦਾ ਘੱਟ ਖਾਣਾ ਖਾਂਦਾ, ਉਹਦੇ ਨਾਲ ਉਹਦਾ ਭਾਰ ਜਿਹੜਾ ਕੰਟਰੋਲ ਦੇ ਵਿੱਚ ਰਹਿੰਦਾ, ਭਾਰ ਘੱਟ ਕਰਨ ਦੇ ਵਿੱਚ ਉਹਨੂੰ ਮਦਦ ਮਿਲਦੀ ਹੈ। ਹਾਜ਼ਮੇ ਲਈ, ਡਾਈਜੈਸ਼ਨ ਲਈ ਬਹੁਤ ਵਧੀਆ ਹੈ। ਜੇਕਰ ਤੁਹਾਨੂੰ ਡਾਈਜੈਸ਼ਨ ਦੀ ਸਮੱਸਿਆ ਹੈ ਤਾਂ ਆਪਣੀ ਡਾਈਟ ਦੇ ਵਿੱਚ ਸੱਤੂ ਨੂੰ ਸ਼ਾਮਲ ਕਰੋ। ਸੱਤੂ 'ਚ ਮੌਜੂਦ ਫਾਈਬਰ ਪੇਟ ਅਤੇ ਕਬਜ਼ ਦੀ ਸਮੱਸਿਆ ਤੋਂ ਛੁਟਕਾਰਾ ਦਿਵਾਉਣ ਵਿੱਚ ਬਹੁਤ ਹੀ ਜ਼ਿਆਦਾ ਮਦਦਗਾਰ ਹੈ। ਡੀਹਾਈਡਰੇਸ਼ਨ ਤੋਂ ਛੁਟਕਾਰਾ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕਰ ਚੁੱਕੇ ਹਾਂ, ਸੱਤੂ ਵਿੱਚ ਕੂਲਿੰਗ ਪ੍ਰਭਾਵ ਹੁੰਦਾ, ਜਿਸ ਕਾਰਨ ਗਰਮੀਆਂ ਵਿੱਚ ਇਸਦਾ ਸੇਵਨ ਕਰਨ ਨਾਲ ਗਰਮੀ ਅਤੇ ਡੀਹਾਈਡਰੇਸ਼ਨ ਦੀ ਸਮੱਸਿਆ ਨਹੀਂ ਹੁੰਦੀ। ਸੱਤੂ ਦਾ ਸ਼ਰਬਤ ਪੀਣ ਨਾਲ ਪੇਟ ਅਤੇ ਸਰੀਰ ਠੰਡਾ ਰਹਿੰਦਾ ਹੈ, ਮਿਹਦੇ ਦੀ ਗਰਮੀ ਨੂੰ ਘੱਟ ਕਰਦਾ ਹੈ, ਭੁੱਖ ਨੂੰ ਵਧਾਉਂਦਾ, ਕਿਉਂਕਿ ਗਰਮੀ ਦੇ ਵਿੱਚ ਆਪਣਾ ਕੁਝ ਵੀ ਖਾਣ ਪੀਣ ਨੂੰ ਜੀਅ ਨਹੀਂ ਕਰਦਾ, ਜ਼ਿਆਦਾਤਰ ਆਪਾਂ ਡਰਿੰਕਸ ਵਗੈਰਾ ਲੈਂਦੇ ਰਹਿੰਦੇ ਹਾਂ, ਤਾਂ ਭੁੱਖ ਆਪਾਂ ਨੂੰ ਘੱਟ ਲੱਗਦੀ ਗਰਮੀ ਦੇ ਵਿੱਚ। ਖੋਜਾਂ ਦੇ ਵਿੱਚ ਪਾਇਆ ਗਿਆ ਕਿ ਸੱਤੂ ਵਿੱਚ ਮੌਜੂਦ ਜਿਹੜਾ ਪੋਟਾਸ਼ੀਅਮ ਅਤੇ ਮੈਗਨੀਸ਼ੀਅਮ ਹੈ, ਪੋਟਾਸ਼ੀਅਮ ਅਤੇ ਮੈਗਨੀਸ਼ੀਅਮ ਭੁੱਖ ਨੂੰ ਵਧਾਉਂਦਾ। ਅਜਿਹੇ 'ਚ ਜੇਕਰ ਤੁਹਾਨੂੰ ਭੁੱਖ ਨਾ ਲੱਗ ਰਹੀ ਹੋਵੇ ਜਾਂ ਭੁੱਖ ਨਾ ਲੱਗਣ ਦੀ ਸਮੱਸਿਆ ਹੈ ਤਾਂ ਤੁਹਾਨੂੰ ਨਿਯਮਿਤ ਰੂਪ ਦੇ ਵਿੱਚ ਸੱਤੂ ਦਾ ਸੇਵਨ ਕਰਨਾ ਚਾਹੀਦਾ। ਵੀਡੀਓ ਆਪਣੀ ਇੱਥੋਂ ਤੱਕ ਹੈ। ਬਾਕੀ ਇਹਦੇ ਜਿਹੜੇ ਹੋਰ ਵੀ ਬਹੁਤ ਜ਼ਿਆਦਾ ਫਾਇਦੇ ਆ। ਚਮੜੀ ਨੂੰ ਇਹ ਵਧੀਆ ਗਲੋਇੰਗ ਸਕਿਨ ਬਣਾਉਂਦਾ ਆਪਣੀ, ਵਾਲਾਂ ਦੇ ਲਈ ਬਹੁਤ ਸਿਹਤਮੰਦ ਹੈ। ਕਿਉਂ? ਕਾਰਨ ਇਹਦਾ ਇਹ ਹੈ ਵੀ ਜਿਹੜੀ ਚੀਜ਼ ਆਪਣੇ ਪ੍ਰੋਪਰ ਡਾਈਜੈਸਟ ਹੋ ਗਈ, ਆਪਣੇ ਡਾਈਜੈਸ਼ਨ ਨੂੰ ਸੁਧਾਰੂਗੀ, ਉਹ ਆਪਣੀ ਜਾ ਕੇ ਸਿਹਤ ਦੇ ਲਈ ਬੈਨੀਫਿਟ ਕਰੇਗੀ ਕਰੇਗੀ। ਜਦੋਂ ਆਪਣੇ ਸਰੀਰ ਦੇ ਵਿੱਚ ਪ੍ਰੋਪਰ ਡਾਈਟ ਨਾ ਜਾਊ ਤਾਂ ਸਰੀਰ ਨੇ ਜਾਂ ਜਿਹੜੇ ਇੰਟਰਨਲ ਔਰਗਨ ਹੈ, ਉਹਨਾਂ ਨੇ ਫਿਰ ਕਿੱਥੋਂ ਇਹ ਐਨਰਜੀ ਲੈਣੀ ਹੈ? ਕਿਉਂਕਿ ਸਰੀਰ ਦੇ ਉੱਤੇ ਜੋ ਵੀ ਹੈ, ਚਮੜੀ ਲਾ ਲਓ ਜਾਂ ਆਪਣੇ ਸਿਰ ਦੇ ਵਾਲ ਲਾ ਲਓ ਜਾਂ ਜਿਹੜੇ ਵੀ ਆਪਣੇ ਔਰਗਨ ਆ, ਉਹ ਸਾਰਿਆਂ ਨੂੰ ਡਾਈਟ ਚਾਹੀਦੀ ਹੈ।
ਉਹਨਾਂ ਨੂੰ ਖੁਰਾਕ ਚਾਹੀਦੀ ਹੈ। ਖੁਰਾਕ ਜਿਹੜੀ ਆਪਾਂ ਖਾਵਾਂਗੇ, ਉਹਦੇ ਵਿੱਚੋਂ ਹੀ ਅੰਤੜੀਆਂ ਨੇ, ਮਿਹਦੇ ਨੇ ਉਹਨੂੰ ਡਾਈਜੈਸਟ ਕਰਕੇ ਉਹਨੂੰ ਪ੍ਰੋਪਰ ਉਹ ਖੁਰਾਕ ਭੇਜਣੀ ਹੁੰਦੀ ਹੈ। ਇਸ ਕਰਕੇ ਜੋ ਆਪਾਂ ਖਾਵਾਂਗੇ, ਉਹਦਾ ਜਿਹੜਾ ਹੈਗਾ ਸਿੱਧੇ ਤੋਂ ਸਿੱਧਾ ਪ੍ਰਭਾਵ ਆਪਣੀ ਸਿਹਤ 'ਤੇ ਪੈਂਦਾ। ਬਹੁਤਾ ਮਹਿੰਗਾ ਖਾਣ ਦੀ ਲੋੜ ਨਹੀਂ, ਬਿਲਕੁਲ ਸਿੰਪਲ ਸਾਦੀਆਂ ਚੀਜ਼ਾਂ, ਸੀਜ਼ਨਲ ਚੀਜ਼ਾਂ, ਸੀਜ਼ਨਲ ਫਰੂਟਸ, ਸੀਜ਼ਨਲ ਵੈਜੀਟੇਬਲ, ਜਾਂ ਜਿਹੜੇ ਆਪਣੇ ਪੁਰਾਣੇ ਬਜ਼ੁਰਗ, ਨਾਨੇ ਦਾਦੇ, ਪੜਦਾਦੇ ਆਪਣੇ ਵਰਤਦੇ ਆਏ ਆ ਅੱਜ ਤੋਂ 50 ਸਾਲ ਪਹਿਲਾਂ, ਤਾਂ ਉਹੀ ਜਿਹੀ ਡਾਈਟ ਤੁਸੀਂ ਆਪਣੀ ਲਾਈਫ ਦੇ ਵਿੱਚ ਲਿਆਓ, ਨੇਚਰ ਦੇ ਨਾਲ ਜੁੜ ਕੇ ਰਹੋ, ਤੁਹਾਨੂੰ ਇਹਦਾ ਬਹੁਤ ਹੀ ਜ਼ਿਆਦਾ ਬੈਨੀਫਿਟ ਹੋਊਗਾ। ਸੱਤੂ ਵੈਸੇ ਬਾਜ਼ਾਰ ਦੇ ਵਿੱਚੋਂ ਬਣਿਆ ਬਣਾਇਆ ਮਿਲ ਜਾਂਦਾ, ਕੋਈ ਇਹਦੇ ਵਿੱਚ ਬਹੁਤਾ ਦੱਸਣ ਦੀ ਲੋੜ ਨਹੀਂ, ਪਰ ਫਿਰ ਵੀ ਜਿਹੜੀ ਨਵੀਂ ਪਨੀਰੀ ਹੈ ਜਿਹਨੂੰ ਨਹੀਂ ਪਤਾ, ਤਾਂ ਇਹ ਬਾਜ਼ਾਰ ਦੇ ਵਿੱਚ ਆਸਾਨੀ ਨਾਲ ਮਿਲ ਜਾਂਦਾ। ਜੌਂ ਦਾ ਸੱਤੂ ਮਿਲ ਜਾਂਦਾ ਅਤੇ ਕਾਲੇ ਚਣੇ ਨੂੰ ਭੁੰਨ ਕੇ ਬਣਾਇਆ ਹੋਇਆ ਜਿਹੜਾ ਚਿੱਕ ਪੀਜ ਹੁੰਦੀ ਜਿਹਨੂੰ ਆਪਾਂ ਕਹਿੰਦੇ ਹਾਂ, ਚਣੇ ਦਾ ਸੱਤੂ ਮਿਲ ਜਾਂਦਾ। ਜੇ ਨਹੀਂ ਤਾਂ ਤੁਸੀਂ ਆਪਦੇ ਤੌਰ 'ਤੇ ਘਰੇ ਇਹਨੂੰ ਮਿਕਸੀ ਗ੍ਰਾਈਂਡਰ ਦੇ ਵਿੱਚ ਪੀਸ ਕੇ ਤਿਆਰ ਕਰ ਸਕਦੇ ਹੋ। ਟੇਸਟ ਮੁਤਾਬਕ ਇਹਦੇ ਵਿੱਚ ਜੋ ਕੁਛ ਮਰਜ਼ੀ ਐਡ ਕਰ ਲਓ, ਤੁਹਾਡਾ ਜਿਹੋ ਜਿਹਾ ਟੇਸਟ ਹੈ। ਮਿੱਠਾ ਬਣਾਉਣਾ, ਇਹਦੇ ਵਿੱਚ ਮਿਸ਼ਰੀ ਧਾਗੇ ਵਾਲੀ ਐਡ ਕਰ ਦਿਓ। ਇਹਨੂੰ ਥੋੜ੍ਹਾ ਟਾਈਮ, ਘੰਟਾ 2 ਘੰਟੇ ਜਾਂ ਰਾਤ ਨੂੰ ਭਿਉਂਦੇ ਸੁਬਾਹ ਲਈਏ ਤਾਂ ਇਹ ਜ਼ਿਆਦਾ ਬੈਨੀਫਿਟ ਕਰਦਾ, ਕਿਉਂਕਿ ਇਹ ਪਾਣੀ ਵਗੈਰਾ ਸੋਖ ਲੈਂਦਾ ਅਤੇ ਇਹਨੂੰ ਮੁੜ ਕੇ ਡਾਈਜੈਸਟ ਕਰਨਾ ਸੌਖਾ ਹੈ। ਦੂਸਰਾ ਇਹਦਾ ਟੇਸਟ ਆਪਾਂ ਨਮਕੀਨ ਬਣਾ ਸਕਦੇ ਹਾਂ, ਕੁਛ ਇਹਦੇ ਵਿੱਚ ਅੰਬ ਚੂਰਨ ਵਗੈਰਾ ਪਾ ਕੇ ਜਾਂ ਕਾਲਾ ਨਮਕ ਪਾ ਕੇ, ਧਨੀਆ, ਹਰਾ ਧਨੀਆ ਪਾ ਕੇ ਜਾਂ ਜੀਰਾ ਭੁੰਨ ਕੇ ਪਾ ਕੇ ਇਹਦਾ ਆਪਾਂ ਟੇਸਟ ਹੈ ਜਿਹੜਾ ਇਨਹੈਂਸ ਕਰ ਸਕਦੇ ਹਾਂ, ਇਹਦੇ ਟੇਸਟ ਨੂੰ ਹੋਰ ਵਧਾ ਸਕਦੇ ਹਾਂ। ਪਿਆਜ਼ ਇਹਦੇ ਵਿੱਚ ਕੱਟ ਕੇ ਪਾਇਆ ਜਾ ਸਕਦਾ, ਪੁਦੀਨਾ ਪਾਇਆ ਜਾ ਸਕਦਾ, ਮਰੂਆ ਜਿਹੜਾ ਆਪਣੇ ਮਤਲਬ ਡਾਈਜੈਸ਼ਨ ਵਾਸਤੇ, ਸਿਹਤ ਵਾਸਤੇ ਬਹੁਤ ਵਧੀਆ, ਪੇਟ ਦੇ ਕੀੜੇ ਨੂੰ ਮਾਰਦਾ, ਉਹ ਪਾਇਆ ਜਾ ਸਕਦਾ। ਓਵਰਆਲ ਇਹਦਾ ਬੈਨੀਫਿਟ ਹੀ ਬੈਨੀਫਿਟ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਦੇਖਣ ਨੂੰ ਆਉਂਦਾ। ਗਰਮੀਆਂ ਦੇ ਵਿੱਚ ਤਾਂ ਇਹ ਇੱਕ ਬਹੁਤ ਹੀ ਐਨਰਜੈਟਿਕ ਡਰਿੰਕ ਹੈ, ਕਿਉਂਕਿ ਇਹਦੇ ਵਿੱਚ ਪ੍ਰੋਟੀਨ ਆਪਾਂ ਨੂੰ ਮਿਲ ਜਾਂਦੀ। ਜਦੋਂ ਆਪਾਂ ਛੋਲਿਆਂ ਦਾ ਸੱਤੂ ਪੀਵਾਂਗੇ ਤਾਂ ਪ੍ਰੋਟੀਨ ਹੈ ਜਿਹੜੀ ਮਸਲ ਬਿਲਡਰ ਹੈ। ਗਰਮੀਆਂ ਦੇ ਵਿੱਚ ਆਪਣੀ ਡਾਈਟ ਦੇ ਵਿੱਚ ਜੇਕਰ ਪ੍ਰੋਟੀਨ ਸ਼ਾਮਲ ਹੋ ਜਾਏ ਤਾਂ ਆਪਣੀ ਬੋਡੀ ਨੂੰ ਜਿਹੜੀ ਹੈਗੀ ਹੈ ਐਨਰਜੀ ਮਿਲਦੀ ਰਹਿੰਦੀ ਹੈ, ਮਸਲ ਬਣਦੇ ਰਹਿੰਦੇ ਆ। ਪੇਟ ਨੂੰ ਡਾਈਜੈਸ਼ਨ ਨੂੰ ਇੰਪਰੂਵ ਕਰਨ ਕਰਕੇ ਓਵਰਆਲ ਸਿਹਤ ਨੂੰ ਬਹੁਤ ਇਹ ਬੈਨੀਫਿਟ ਕਰਦਾ।